ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂਜੀ, ਦੱਸੋ।
ਖੜ ਜੋ, ਦੱਸਦਾ। ਜਦੋਂ ਮੈਂ ਸੌਂ ਜਾਨਾ, ਉਦੋਂ ਮੈਨੂੰ ਨੀਂਦ ਆ ਜਾਂਦੀ ਐ। ਜਦੋਂ ਮੈਂ ਉੱਠ ਖੜਦਾ, ਉਦੋਂ ਮੈਨੂੰ ਜਾਗ ਆ ਜਾਂਦੀ ਐ। ਜਦੋਂ ਮੈਂ ਤੁਰਦਾ, ਉਦੋਂ ਮੇਰੀਆਂ ਲੱਤਾਂ ਅੱਗੇ ਪਿੱਛੇ ਹੋਈ ਜਾਂਦੀਆਂ ਨੇ। ਇੱਕ ਗੱਲ ਹੋਰ, ਜਦੋਂ ਮੈਂ ਬੋਲਦਾ, ਮੇਰੀ ਜੀਭ ਉੱਤੇ ਥੱਲੇ ਹੋਈ ਜਾਂਦੀ ਐ।
ਬੇਟਾ ਸ਼ਨੀ, ਐਮਰਜੈਂਸੀ ਕੇਸ ਹੈਗਾ, ਲੈ ਕੇ ਜਾਇਓ। ਖੜੇ ਹੋਵੋ ਜੀ।
ਇੱਕ ਗੱਲ ਹੋਰ ਜੀ।
ਹਾਂ।
ਚਪਕੇ ਜੇ ਵੀ ਪੈਂਦੇ ਨੇ।
ਮੈਂ ਕਿਹਾ ਤਸੱਲੀ ਕਰਾ ਦਾਂਗੇ, ਜਾਂ ਭਾਜਾ ਤੂੰ ਯਾਰ। ਕਿਉਂ, ਲੋਟ ਐ?
ਖੁਸ਼ਕੀ ਚੱਕਤੀ।
ਚਾਪਕੇ ਦੀ ਗੋਲੀ ਲੈ ਜਾ।
ਮਹਾ ਜਮੀ ਨਹੀਂ ਪੈਂਦੇ ਹੁਣ।
ਹੋਰ ਬੰਦੇ ਭੇਜ ਦੀ ਜੇ ਹੈਗੇ ਨੇ।